ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਵੱਲੋਂ ਨਗਰ ਨਿਗਮ ਕਮਿਸ਼ਨਰ ਨੂੰ ਮੰਗਾਂ ਪ੍ਰਤੀ ਮੰਗ ਪੱਤਰ ਸੌਂਪਿਆ ਗਿਆ ਅਤੇ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਗਿਆ ਸੀ। ਅਗਰ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਮੁਲਾਜ਼ਮ ਹੜਤਾਲ ਤੇ ਚਲੇ ਜਾਣਗੇ। ਸੋਮਵਾਰ ਨੂੰ ਨਗਰ ਨਿਗਮ ਕਮਿਸ਼ਨਰ ਦੀ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਤੇ ਮੁਲਾਜ਼ਮਾਂ ਨਾਲ ਮੀਟਿੰਗ ਹੋਈ, ਜਿਸ ਵਿੱਚ ਨਗਰ ਨਿਗਮ ਕਮਿਸ਼ਨਰ ਨੇ ਸਮੂਹ ਮੁਲਾਜ਼ਮਾਂ ਨੂੰ ਭਰੋਸਾ ਦਿੱਤਾ ਕਿ ਜੋ ਵੀ ਉਹਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਜਲਦ ਹੱਲ ਕਰ ਦਿੱਤਾ ਜਾਵੇਗਾ। ਕਿਸੇ ਵੀ ਮੁਲਾਜ਼ਮ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਮੌਕੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਮੁਲਾਜ਼ਮਾਂ ਦੀਆਂ ਤਨਖਾਹ ਪ੍ਰਤੀ ਜੋ ਵੀ ਮੰਗਾਂ ਹਨ, ਉਹਨਾਂ ਦੇ ਜਲਦ ਹੱਲ ਕਰ ਦਿੱਤਾ ਜਾਵੇਗਾ। ਇਸ ਮੌਕੇ ਚੇਅਰਮੈਨ ਸੁਰਿੰਦਰ ਟੋਨਾ, ਜਨਰਲ ਸੈਕਟਰੀ ਅਮਿਤ ਕੁਮਾਰ, ਜਨਰਲ ਸਕੱਤਰ ਲੱਕੀ ਪੱਟੀ, ਬਾਊ ਕੇਵਲ ਕੁਮਾਰ, ਅਸ਼ੋਕ ਮਲਹੋਤਰਾ, ਦੀਪਕ ਗਿੱਲ, ਦਵਿੰਦਰ ਰਾਜਾ, ਵਿਜੇ ਕੁਮਾਰ, ਸਨੀ ਦਾਨਵ, ਲੱਕੀ ਗਿੱਲ ਸਮੇਤ ਮੁਲਾਜ਼ਮ ਹਾਜ਼ਰ ਸਨ।
ਅੱਜ ਜਿਹੜੀ ਹੈ ਸਫਾਈ ਯੂਨੀਅਨ ਦੀ ਮੀਟਿੰਗ ਮਾਨਯੋਗ ਕਮਿਸ਼ਨਰ ਸਾਹਿਬ ਜੀ ਨਾਲ ਹੋਈ ਹੈ। ਉਹਦੇ ਵਿੱਚ ਸਫਾਈ ਯੂਨੀਅਨ ਦੇ ਨੁਮਾਇੰਦਿਆਂ ਨੇ ਆਪਣੀਆਂ ਮੰਗਾਂ ਜਿਹੜੀਆਂ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਅੱਗੇ ਰੱਖੀਆਂ। ਮੁੱਖ ਮੰਗ ਜਿਹੜੀ ਸੀਗੀ ਉਹਨਾਂ ਦੀ ਸੈਲਰੀ ਨੂੰ ਲੈ ਕੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਸਰਕਾਰ ਵੱਲੋਂ ਜੀ ਐਸ ਟੀ ਪ੍ਰਾਪਤ ਨਾ ਹੋਣ ਕਰਕੇ ਜਿਹੜਾ ਸੈਲਰੀਆਂ ਦੇਣ ਦੇ ਵਿੱਚ ਦਿੱਕਤ ਆ ਰਹੀ ਹੈ। ਸੋ ਉਹਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਨੇ ਯੂਨੀਅਨ ਦੇ ਨੁਮਾਇੰਦਿਆਂ ਨੂੰ ਭਰੋਸਾ ਦਿਲਵਾਇਆ ਕਿ ਜਿਹੜੀ ਹੈਗੀ ਹੈ ਸਾਰਿਆਂ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਜਿਹੜੀ ਆ ਉਹ ਸੈਲਰੀ ਟਾਈਮ 'ਤੇ ਜਾਰੀ ਕੀਤੀ ਜਾਏਗੀ ਅਤੇ ਇੱਕ ਹਫ਼ਤੇ ਦਾ ਸਮਾਂ ਜਿਹੜਾ ਮਾਨਯੋਗ ਕਮਿਸ਼ਨਰ ਸਾਹਿਬ ਨੇ ਦਿੱਤਾ ਹੈ। ਸੋ ਉਹਦੇ 'ਤੇ ਜਿਹੜੀ ਹੈਗੀ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਜਿਹੜੀ ਸਹਿਮਤੀ ਪ੍ਰਗਟ ਕੀਤੀ ਹੈ ਅਤੇ ਨਾਲ ਹੀ ਜਿਹੜਾ ਉਹਨਾਂ ਨੇ ਜਿਹੜਾ ਹੈਗਾ ਸਾਰਿਆਂ ਨੇ ਵ ਵਚਨ ਦਿਲਵਾਇਆ ਉਹਨਾਂ ਨੇ ਯੂਨੀਅਨ ਲੀਡਰਸ ਨੇ ਕਿ ਉਹ ਸ਼ਹਿਰ ਦੀ ਸਾਫ਼ ਸਫਾਈ ਲਈ ਜਿਹੜਾ ਹੈਗਾ ਪੂਰਾ ਸਹਿਯੋਗ ਨਗਰ ਨਿਗਮ ਨੂੰ ਦੇਣਗੇ।
ਸਾਡੀ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਹੋਈ ਹੈ। ਉਹਨਾਂ ਨੇ ਵੀ ਬੜੀ ਟੈਨਸ਼ਨ 'ਚ ਆ ਵੀ ਇਹ ਹੀ ਜਿਹੜੀ ਤਨਖਾਹਾਂ ਦੇ ਮਸਲੇ ਦੇ ਵਿੱਚ। ਉਹਨਾਂ ਨੇ ਮਨੂ ਸ਼ਰਮੇ ਨੂੰ ਜੀ ਵੀ ਸੱਦਿਆ ਸੀ, ਡਾਕਟਰ ਸ- ਉਹਨਾਂ ਨੂੰ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਜੀ ਨੂੰ ਵੀ ਆਏ ਸੀ, ਉੱਥੇ ਬੈਠੇ ਮੀਟਿੰਗ ਦੇ ਵਿੱਚ। ਉਹਨਾਂ ਨੇ ਇੱਕ ਵਿਸ਼ਵਾਸ ਦਿਵਾਇਆ ਵੀ ਮੈਂ ਅੱਜ ਜਾਣਾ ਸੀ ਤੇ ਮੈਂ ਨਹੀਂ ਕਿਸ ਕਾਰਨ ਗਿਆ, ਤੇ ਮੈਂ ਕੱਲ੍ਹ ਜਾਂ ਪਰਸੋਂ ਜਾਣਾ ਆ, ਮੈਂ ਦੋ ਟੁੱਕ ਗੱਲ ਕਰਕੇ ਆਣੀ ਹੈ। ਜੇ ਤੇ ਤੁਸੀਂ ਪੈਸੇ ਭੇਜਣੇ ਆ ਤੇ ਠੀਕ ਆ, ਜੇ ਨਹੀਂ ਦੇਣੇ ਤੇ ਫਿਰ ਮੇਰੇ ਹੱਥ ਖੜੇ ਜੇ। ਹੁਣ ਉਹਨਾਂ ਨੇ ਸਾਡੇ ਅੱਗੇ ਬੇਨਤੀ, ਸਮਝ ਲਓ ਬੇਨਤੀ ਕੀਤੀ, ਅਸੀਂ ਬੇਨਤੀ ਨਹੀਂ ਕਹਿ ਸਕਦੇ, ਕਹਿ ਸਕਦੇ ਹਾਂ ਵੀ ਚਲੋ ਉਹਨਾਂ ਨੇ ਹੁਕਮ ਕੀਤਾ ਵੀ ਸ਼ਹਿਰਦਾਰੀ ਆ, ਬਿਮਾਰੀ ਫੈਲੇਗੀ, ਅਸੀਂ ਵੀ ਇੱਥੇ ਸ਼ਹਿਰ 'ਚ ਰਹਿਣਾ, ਤੁਸੀਂ ਵੀ ਰਹਿਣਾ ਜੇ, ਤੇ ਜੇ ਤੁਸੀਂ ਹੜਤਾਲ ਕਰਦੇ ਜੇ ਕੋਈ ਅੱਗੇ ਤੇ ਸ਼ਹਿਰ 'ਚ ਕੰਪਨੀ ਭੱਜ ਗਈ ਆ ਤੇ ਸ਼ਹਿਰ ਦਾ ਬੁਰਾ ਹਾਲ ਆ, ਤੇ ਜੇ ਹੁਣ ਤੁਸੀਂ ਸਤਾਰਾਂ ਤਰੀਕ ਤੇ ਹੜਤਾਲ ਕਰ ਦਿੱਤੀ ਤੇ ਨਰਕ ਪੈ ਜਾਏਗਾ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇਹ ਹੜਤਾਲ ਚੁੱਕ ਦਿਓ, ਵੀ ਮੈਂ ਵੀ ਇੱਕ ਵਾਰੀ ਮੈਨੂੰ ਉੱਥੋਂ ਆਉਣ ਦਿਓ, ਤੁਹਾਡਾ ਹਰ ਮਸਲਾ, ਹਰ ਮਹੀਨੇ ਜਿਹੜੀ ਤਨਖਾਹ ਦਾ ਮਸਲਾ ਮੈਂ ਪੂਰਾ ਕਾਇਮ ਕਰਾਂਗਾ। ਇਹ ਮੇਰੇ ਤੇ ਵਿਸ਼ਵਾਸ ਕਰੋ ਵੀ ਟਾਈਮ ਨਾਲ ਤੁਹਾਨੂੰ ਤਨਖਾਹ ਮਿਲ ਜਾਇਆ ਕਰੇਗੀ। ਸਾਡੀ ਬੁੱਧਵਾਰ ਮੀਟਿੰਗ ਹੋ ਰਹੀ ਆ।
ਜਲੰਧਰ ਦੇ ਵਿੱਚ ਸਾਰੇ ਪੰਜਾਬ ਦੀ, ਜਿਹਦੇ ਵਿੱਚ ਜਿਹੜੇ ਇਹ ਟੈਂਡਰ ਵਗੈਰਾ ਲਾ ਰਹੇ ਨੇ, ਕੰਪਨੀਆਂ ਲਿਆ ਰਹੇ ਨੇ, ਜਿਹੜਾ ਮੁਲਾਜ਼ਮਾਂ ਦੇ ਮਹਿੰਗਾਈ ਭੱਤੇ ਨੇ, ਉਹਨਾਂ ਦੇ ਸਾਰੀਆਂ ਜਿਹੜੀਆਂ ਮੰਗਾਂ ਦਾ ਜਿਹੜਾ ਉੱਥੇ ਫੈਸਲਾ ਲਿੱਤਾ ਜਾਏਗਾ ਵੀ ਕਿਸ ਦਿਨ ਤੋਂ ਪੰਜਾਬ ਦੀ ਬੰਦ ਕਰਨਾ। ਬੁੱਧਵਾਰ ਇਹ ਜਲੰਧਰ 'ਚ ਮੀਟਿੰਗ ਹੋ ਰਹੀ ਹੈ ਸਾਰੇ ਪੰਜਾਬ ਦੀ।
ਸਫਾਈ ਮਜ਼ਦੂਰ ਫੈਡਰੇਸ਼ਨ ਸੰਸਥਾ ਵੱਲੋਂ ਇੱਕ ਮੰਗ ਪੱਤਰ ਅੰਮ੍ਰਿਤਸਰ ਦੇ ਨਗਰ ਨਿਗਮ ਕਮਿਸ਼ਨਰ ਨੂੰ ਦਿੱਤਾ ਗਿਆ ਸੀ ਅਤੇ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਗਿਆ ਕਿ ਅਗਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸਤਾਰਾਂ ਸਤੰਬਰ ਨੂੰ ਪੂਰੇ ਜਿਹੜੇ ਕਰਮਚਾਰੀ ਹੜਤਾਲ ਤੇ ਚਲੇ ਜਾਣਗੇ। ਉਸ ਤੋਂ ਬਾਅਦ ਅੱਜ ਸੋਮਵਾਰ ਨੂੰ ਨਗਰ ਨਿਗਮ ਕਮਿਸ਼ਨਰ ਨਾਲ ਫਿਰ ਬੈਠਕ ਹੋਈ ਅਤੇ ਨਗਰ ਨਿਗਮ ਕਮਿਸ਼ਨਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਜੋ ਵੀ ਉਹਨਾਂ ਦੀਆਂ ਮੰਗਾਂ ਹਨ ਜਲਦ ਹੱਲ ਕਰ ਦਿੱਤਾ ਜਾਵੇਗਾ ਅਤੇ ਜਿਹੜੀ ਹੁਣ ਸਤਾਰਾਂ ਤਰੀਕ ਨੂੰ ਹੜਤਾਲ ਹੋਣ ਵਾਲੀ ਸੀ, ਉਹ ਹੁਣ ਮੁਲਤਵੀ ਕਰ ਦਿੱਤੀ ਗਈ ਹੈ। Amritsar Fastway khabarnama ਜੀ, ਸਹਿਯੋਗੀ ਵਿਜੇ ਕੁਮਾਰ ਨਾਲ ਰਕੇਸ਼ ਕੁਮਾਰ।